ਮੈਂ ਤੁਹਾਡਾ ਪੱਤਰਕਾਰ Bhinder Maan. ਸ਼ਹੀਦੀ ਜੋੜ ਮੇਲ ਨੂੰ ਲੈ ਕੇ ਫਤਿਹਗੜ੍ਹ ਸਾਹਿਬ ਵਿਖੇ ਪ੍ਰਸ਼ਾਸਨ ਤਿਆਰੀਆਂ ਨੂੰ ਲੈ ਕੇ ਬਿਲਕੁਲ ਧਿਆਨ ਨਹੀਂ ਦੇ ਰਿਹਾ। ਇਹ ਹੈ ਜੀ ਪਿੰਡ ਜੋਧਪੁਰ ਪੁਲਿਸ ਲਾਈਨ ਤੋਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਆਉਂਦੀ ਸੜਕ, ਜਿਹੜੀ ਕਿ ਪਿੰਡ ਮਹਾਦੀਆਂ ਨੂੰ ਹੋ ਕੇ ਆਉਂਦੀ ਹੈ। ਸੜਕ ਟੁੱਟੀ ਹੋਈ ਹੈ, ਲੀਰੋ ਲੀਰ ਹੋਈ ਪਈ ਹੈ ਸੜਕ। ਸੜਕ ਦੇ ਵਿੱਚ ਥਾਂ ਥਾਂ ਖੱਡੇ ਪਏ ਹੋਏ ਨੇ। ਇਸ ਸੜਕ ਤੋਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਮਹਾਨ ਸ਼ਹੀਦਾਂ ਨੂੰ ਪ੍ਰਣਾਮ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਕੁਝ ਸ਼ਰਧਾਲੂ ਨੰਗੇ ਪੈਰੀ ਵੀ ਮਹਾਨ ਸ਼ਹੀਦਾਂ ਨੂੰ ਪ੍ਰਣਾਮ ਕਰਨ ਦੇ ਲਈ ਆਉਂਦੇ ਨੇ, ਪਰ ਇਸ ਸੜਕ ਵੱਲ ਜ਼ਿਲ੍ਹਾ ਪ੍ਰਸ਼ਾਸਨ ਦਾ ਕਿਸੇ ਦਾ ਧਿਆਨ ਨਹੀਂ ਗਿਆ। ਦੇਖੋ ਕਿਵੇਂ ਸੜਕ ਲੀਰੋ ਲੀਰ ਹੋਈ ਪਈ ਹੈ, ਸੜਕ ਟੁੱਟੀ ਪਈ ਹੈ, ਪਰ ਕੋਈ ਧਿਆਨ ਨਹੀਂ ਦੇ ਰਿਹਾ। ਜਦ ਕਿ ਅੱਜ 20 ਦਸੰਬਰ 6 ਪੋਹ ਹੋ ਚੁੱਕਾ ਹੈ। ਬਸ ਕੁਝ ਦਿਨ ਬਾਕੀ ਰਹਿ ਗਏ ਸ਼ਹੀਦੀ ਜੋੜ ਮੇਲ ਦੇ ਵਿੱਚ, ਜਦ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਮਹਾਨ ਸ਼ਹੀਦਾਂ ਨੂੰ ਪ੍ਰਣਾਮ ਕਰਨ ਦੇ ਲਈ ਪਹੁੰਚ ਰਹੀ ਹੈ, ਪਰ ਪ੍ਰਸ਼ਾਸਨ ਬਿਲਕੁਲ ਧਿਆਨ ਨਹੀਂ ਦੇ ਰਿਹਾ। ਜਦ ਕਿ ਸੜਕ ਦੇਖੋ, ਸੜਕ ਦੇਖੋ, ਬਿਲਕੁਲ ਖਤਮ ਹੋ ਚੁੱਕੀ ਹੈ, ਟੁੱਟ ਚੁੱਕੀ ਹੈ, ਰੋੜੇ ਖਿਲਰੇ ਪਏ ਨੇ। ਬਹੁਤ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ ਸੰਗਤ ਨੂੰ। ਇਸ ਤੇ ਪੈਚ ਵਰਕ ਹੋਣੀ ਚਾਹੀਦੀ ਹੈ, ਖੱਡੇ ਬੰਦ ਕਰਨੇ ਚਾਹੀਦੇ ਨੇ ਪ੍ਰਸ਼ਾਸਨ ਨੂੰ, ਪਰ ਕੋਈ ਧਿਆਨ ਨਹੀਂ ਦੇ ਰਿਹਾ। ਜਿਹੜੀ ਸੜਕ ਹੁਣ ਤੁਹਾਨੂੰ ਵਿਖਾ ਰਿਹਾ, ਇਹ ਸੜਕ ਹੈ ਪਿੰਡ ਅੱਤੇਵਾਲੀ ਤੋਂ ਪਿੰਡ ਮਹਾਦੀਆਂ ਨੂੰ ਹੋ ਕੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਜਾਂਦੀ ਹੈ, ਜਿਸ ਤੋਂ ਭਾਰੀ ਟ੍ਰੈਫਿਕ ਲੰਘਣਾ, ਪਟਿਆਲਾ ਰਾਜਪੁਰਾ ਸਾਈਡ ਤੋਂ ਜਿਹੜਾ ਬਾਹਰੋਂ ਬਾਹਰ ਟ੍ਰੈਫਿਕ ਆਉਣਾ, ਇਸ ਸੜਕ ਤੋਂ ਲੰਘਣਾ ਹੈ, ਪਰ ਮੋਰਿੰਡੇ ਸਾਈਡ ਨੂੰ ਜਾਣ ਲਈ, ਰੋਪੜ ਸਾਈਡ ਜਾਣ ਦੇ ਲਈ, ਪਰ ਕੋਈ ਧਿਆਨ ਨਹੀਂ ਦੇ ਰਿਹਾ। ਸੜਕ ਟੁੱਟੀ ਪਈ ਹੈ, ਥਾਂ ਥਾਂ ਖੱਡੇ ਪਏ ਹੋਏ ਨੇ। ਜਦ ਕਿ ਜਿਹੜਾ ਪਿੰਡ ਮਹਾਦੀਆਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਲਗਭਗ 2 ਕਿਲੋਮੀਟਰ ਦੀ ਦੂਰੀ ਤੇ ਹੈ। ਨਜ਼ਦੀਕ ਦੀਆਂ ਸੜਕਾਂ ਵੀ ਪ੍ਰਸ਼ਾਸਨ ਨੇ ਠੀਕ ਨਹੀਂ ਕੀਤੀਆਂ। ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦੁਬਾਰਾ ਤੋਂ ਫੇਰ ਬੇਨਤੀ ਕਰਦਾ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਜਿਹੜੀਆਂ ਟੁੱਟੀਆਂ ਹੋਈਆਂ ਸੜਕਾਂ ਨੇ, ਉਹਨਾਂ ਵੱਲ ਬਿਲਕੁਲ ਧਿਆਨ ਨਹੀਂ ਦੇ ਰਿਹਾ। ਇਹ ਹੈ ਜੀ ਭੈਰੋਂਪੁਰ ਬਾਈਪਾਸ ਤੋਂ ਬਸੀ ਪਠਾਣਾ ਨੂੰ ਜਾਂਦੇ ਚੌਂਕ ਦੇ ਵਿੱਚ ਵੱਡਾ ਖੱਡਾ ਪਿਆ ਹੋਇਆ ਹੈ, ਜਿੱਥੋਂ ਭਾਰੀ ਟ੍ਰੈਫਿਕ ਲੰਘਣਾ ਹੈ। ਖੱਡਾ ਵੀ ਵੱਡਾ ਪਿਆ ਹੋਇਆ, ਕੋਈ ਹਾਦਸਾ ਵਾਪਰ ਸਕਦਾ ਹੈ, ਪਰ ਕੋਈ ਧਿਆਨ ਨਹੀਂ ਦੇ ਰਿਹਾ। ਜਦ ਕਿ ਇਹ ਸੜਕ ਲੰਘ ਗਈ ਜਿਹੜੀ ਤੁਹਾਨੂੰ ਵਿਖਾ ਰਿਹਾ ਘੁਮੰਡਗੜ੍ਹ ਸਾਈਡ ਨੂੰ, ਇਸ ਚੌਂਕ ਦੇ ਵਿੱਚੋਂ ਭਾਰੀ ਟ੍ਰੈਫਿਕ ਲੰਘਣਾ, ਖੱਡਾ ਪੈ ਚੁੱਕਾ ਹੈ ਜੋ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਇਹ ਸੜਕ ਰਾਏਪੁਰ ਤੇ ਅੱਗੇ ਦਫੇੜੇ ਨੂੰ ਲੰਘੀ ਜੀ, ਪਰ ਕੋਈ ਧਿਆਨ ਨਹੀਂ ਦੇ ਰਿਹਾ। ਜ਼ਿਲ੍ਹਾ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਸੰਗਤ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।